ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਦੁੱਧ ਤੇ ਵੈਗਨ ਡਰਿੰਕਸ, ਜਿਹੜਾ ਅੱਜ ਬੜਾ ਚਰਚਾ ਦਾ ਵਿਸ਼ਾ ਬਣ ਰਿਹਾ ਵਾ। ਬੜਾ ਕੂੜ ਪ੍ਰਚਾਰ ਹੋ ਰਿਹਾ ਵਾ ਦੁੱਧ ਦੇ ਬਾਰੇ। ਤੇ ਪਹਿਲਾਂ ਤਾਂ ਮਤਲਬ ਤੁਹਾਨੂੰ ਦੱਸ ਦਈਏ ਵੈਗਨ ਡਰਿੰਕਸ ਹੁੰਦੇ ਕੀ ਆ। ਦੁੱਧ ਜਿਹੜਾ ਪਸ਼ੂਆਂ ਤੋਂ ਪੈਦਾ ਹੁੰਦਾ, ਜਿਹੜੇ ਵੈਗਨ ਡਰਿੰਕਸ ਵਾ, ਇਹ ਜਿੱਦਾਂ ਬਦਾਮਾਂ ਤੋਂ, ਸੋਇਆ ਤੋਂ ਜਿਹੜਾ ਦੁੱਧ ਬਣਦਾ ਉਹ ਆ। ਹੁਣ ਸਾਡੇ ਇਹ ਹੁਣ ਕੂੜ ਪ੍ਰਚਾਰ ਹੋ ਰਿਹਾ ਜੀ, ਦੁੱਧ ਪੀਣਾ ਜ਼ਹਿਰ ਵਾ, ਤੁਸੀਂ ਵੈਗਨ ਡਰਿੰਕਸ ਪੀਓ, ਵੈਗਨ ਡਰਿੰਕਸ ਵਧੀਆ ਵਾ, ਦੁੱਧ ਤੁਹਾਡੇ ਇੱਦਾਂ ਹੁੰਦਾ ਵਾ, ਜ਼ਹਿਰ ਬਣਦੀ ਆ, ਫਲਾਨਾ ਬਣਦਾ ਵਾ, ਜ਼ਿਆਦਾ ਕੈਲਰੀਜ਼ ਹੁੰਦੀ ਆ। ਇਹ ਬੜਾ ਕੂੜ ਪ੍ਰਚਾਰ ਹੋ ਰਿਹਾ ਵਾ। ਪਰ ਤੁਸੀਂ ਇਹ ਦੇਖ ਲਿਓ, ਸਾਡੇ ਭਾਰਤ ਦਾ 13-14 ਲੱਖ ਕਰੋੜ ਰੁਪਏ ਭਾਰਤ ਦੀ ਦੁੱਧ ਦੀ ਮੰਡੀ ਆ ਤੇ ਆਂਡਿਆਂ ਦੀ ਹੈਗੀ 50,000 ਕਰੋੜ ਦੀ ਤੇ ਮੀਟ ਦੀ ਹੈਗੀ 30,000 ਕਰੋੜ ਰੁਪਏ ਦੀ ਮੰਡੀ। ਇਹ ਜਿਹੜੀਆਂ ਕੰਪਨੀਆਂ ਨਾ, ਇਹ ਜਿਹੜੀਆਂ ਡਰਿੰਕਸ ਵਾਲੀਆਂ ਆ, ਆਹ ਪੀਓ, ਆਹ ਪੀਓ, ਆਹ ਡਰਿੰਕਸ ਪੀਓ, ਇਹਨਾਂ ਦੀ ਨਜ਼ਰ ਸਾਡੀਆਂ ਇੱਥੇ ਆ। ਇਹ ਜਿਹੜੀਆਂ ਮੰਡੀਆਂ ਵਾ, ਇਹ ਭਾਰਤ ਦੀ GDP ਦਾ ਬਹੁਤ ਵੱਡਾ ਹਿੱਸਾ ਵਾ। ਇਹ ਕਹਿੰਦੇ ਆ ਭਈ ਇਹ ਕੂੜ ਪ੍ਰਚਾਰ ਇਹ ਕੰਪਨੀਆਂ ਦੁਆਰਾ ਕੀਤਾ ਜਾਂਦਾ ਵੀ ਦੁੱਧ ਦੇ ਬਾਰੇ, ਵੀ ਦੁੱਧ ਇੱਦਾਂ, ਦੁੱਧ ਮਿਲਾਵਟ ਵਾ। ਸਾਡੇ ਆਪਣੇ ਪੰਜਾਬੀ ਵੀ ਬਸ ਸ਼ੇਅਰ ਵਾਲਾ ਬਟਨ, ਬਸ ਉਂਗਲੀ ਪਤਾ ਨਹੀਂ ਉਹਨੇ ਸ਼ੇਅਰ ਦੇ ਬਟਨ ਤੇ ਰੱਖੀ ਹੁੰਦੀ ਹੈ ਵੀ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਹਾਂ ਭਾਈ, ਕਿਸੇ ਤੇ ਯਕੀਨ ਕਰਨਾ ਚਾਹੀਦਾ, ਅੱਖਾਂ ਖੋਲ੍ਹ ਕੇ ਕਰੋ, ਅੱਖਾਂ ਬੰਦ ਕਰਕੇ ਕਿਸੇ ਤੇ ਯਕੀਨ ਨਾ ਕਰੋ। ਪਹਿਲਾਂ ਦੇਖੋ ਵੀ ਸਹੀ ਸਾਰਾ ਹੀ ਭਈ ਦੁੱਧ ਮਿਲਾਵਟੀ ਆ। ਜੇ ਤੁਸੀਂ ਮਿਲਾਵਟ ਵਾਲਾ ਪੀਂਦੇ ਆ ਤਾਂ ਉਹੀ ਮਿਲਾਵਟੀ ਹੋਊਗਾ, ਤੁਸੀਂ ਲੈਂਦੇ ਮਿਲਾਵਟ ਵਾਲੇ ਬੰਦਿਆਂ ਕੋਲੋਂ ਆ, ਫੇਰ ਹੀ ਤੁਹਾਡਾ ਦੁੱਧ ਮਿਲਾਵਟੀ ਹੋਊਗਾ। ਕਿਸੇ ਚੰਗੇ ਫਾਰਮਰ ਤੋਂ ਲਓ ਦੁੱਧ, ਉਹਦੇ ਘੁੰਮ ਕੇ ਆਓ, ਫਾਰਮ ਵਿੱਚ ਵਿਜ਼ਿਟ ਕਰੋ, ਘਰ ਆਪਣੇ ਮਸ਼ੀਨਾਂ ਰੱਖੋ। ਤੁਸੀਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਹੋਰ ਚੀਜ਼ਾਂ ਖਰੀਦ ਲੈਂਦੇ ਆ, ਗੱਡੀ ਮਹਿੰਗੀ ਰੱਖੀ ਹੋ ਆ, ਵਧੀਆ ਵਧੀਆ ਕੋਟ ਪੈਂਟ, ਵਧੀਆ ਵਧੀਆ ਕੱਪੜੇ, ਬ੍ਰਾਂਡਡ ਕੱਪੜੇ, ਇੱਕ ਬ੍ਰਾਂਡਡ ਮਸ਼ੀਨ ਵੀ ਲੈ ਲਓ ਦੁੱਧ ਚੈੱਕ ਕਰਨ ਵਾਲੀ। ਜਿਹੜਾ ਦੁੱਧ ਲੈਂਦੇ ਆ ਕਿਸੇ ਤੋਂ, ਡੇਲੀ ਚੈੱਕ ਕਰੋ, ਹਫ਼ਤੇ 'ਚ ਇੱਕ ਦੋ ਵਾਰੀ ਤਾਂ ਜ਼ਰੂਰ ਕਰੋ ਨਾ। ਪੀਓ ਕਿਸੇ ਚੰਗੇ ਫਾਰਮਰ ਤੋਂ ਲੈ ਕੇ, ਪਿਓਰ ਪੀਓ। 10 ਰੁਪਈਏ ਯਾਰ ਮਹਿੰਗਾ ਮਿਲ ਜਾਊਗਾ, ਕਿੰਨਾ ਕੁ ਫਰਕ ਪੈਣ ਲੱਗਾ ਵਾ? 2 ਰੁਪਏ ਦੇ ਪਿੱਛੇ ਮਿਲਾਵਟੀ ਦੁੱਧ ਪੀ ਲੈਣਾ।
ਅੱਜ ਕੱਲ੍ਹ ਇਹ ਬੜਾ ਕੂੜ ਪ੍ਰਚਾਰ ਆ ਜੀ, ਵੈਗਨ ਡਰਿੰਕਸ ਹੈ ਪੀਓ, ਫਲਾਨਾ ਪੀਓ, ਦੁੱਧ ਬੰਦ ਕਰ ਦਿਓ। ਪਰ ਤੁਸੀਂ ਦੇਖੋ ਸਦੀਆਂ ਤੋਂ, ਹੈ ਨਾ, ਸਦੀਆਂ ਤੋਂ ਅਸੀਂ ਦੁੱਧ ਹੀ ਪੀਂਦੇ ਆ ਰਹੇ ਹਾਂ। ਹੋਇਆ ਕਿਸੇ ਨੂੰ ਕੁਛ ਦੁੱਧ ਪੀ ਕੇ? ਆਹ ਤਾਂ ਹੁਣ ਚੱਲੀਆਂ ਡਰਿੰਕਸ ਪ੍ਰੋਟੀਨ ਦੇ। ਜਿਹੜੇ ਜਿਮ ਜਾਂਦੇ ਆ ਮੁੰਡੇ, ਹਲੇ 2 ਦਿਨ ਹੋਏ ਹੁੰਦੇ ਆ ਜਿਮ ਜਾਣ ਦੇ, ਦੂਜੇ ਦਿਨ ਹੀ ਪ੍ਰੋਟੀਨ ਦਾ ਡੱਬਾ ਚੱਕ ਲਿਆਂਦੇ ਆ। ਜਦੋਂ ਤੁਹਾਡੀ ਮੱਝ ਗਾਂ ਤਾਜ਼ੀ ਸੂਈ ਹੁੰਦੀ, ਉਹਨਾਂ ਦਾ ਬੋਹਲਾ ਖਾਇਆ ਕਰੋ। ਜਿਮ ਵਾਲੇ ਮੁੰਡਿਆਂ ਲਈ ਬੜੀ ਵਧੀਆ ਚੀਜ਼ ਵਾ, ਬੜੀ ਉਹਦੇ 'ਚ ਪ੍ਰੋਟੀਨ ਤੇ ਊਰਜਾ ਹੁੰਦੀ ਆ। ਜਿਹੜਾ ਪਨੀਰ ਦਾ ਬਚਿਆ ਪਾਣੀ, ਉਹਦੇ ਵਿੱਚ ਬੜੀ ਊਰਜਾ ਤੇ ਬੜਾ ਪ੍ਰੋਟੀਨ ਹੁੰਦਾ ਵਾ। ਬੋਹਲੇ ਦੇ ਵਿੱਚ ਨਾ ਬਹੁਤ ਪ੍ਰੋਟੀਨ ਹੁੰਦਾ ਵਾ। ਪਰ ਅਸੀਂ ਤਾਂ ਲਿਆਣੇ ਡੱਬੇ ਆ, ਉੱਤੇ ਫਿਰ ਉਹਦੇ ਫੋਟੋ ਵੀ ਹੋਣੀ ਬਾਈ ਉਹਦੇ ਜਿਮ ਵਾਲੇ, ਭਈ ਇੱਦਾਂ ਦੀ ਬਾਡੀ ਬਣ ਜਾਣੀ ਆ ਬਸ। ਦੁੱਧ ਨੂੰ 13ਵਾਂ ਰਤਨ ਕਿਹਾ ਵਾ ਭਾਰਤ ਦੇ ਵਿੱਚ। ਕਈ ਸ਼ਰਾਬ ਨੂੰ ਵੀ ਕਹੀ ਜਾਂਦੇ ਆ, ਪਰ ਦੁੱਧ ਨੂੰ ਆਪਣੇ ਸ਼ਾਸਤਰਾਂ 'ਚ 13ਵਾਂ ਰਤਨ ਕਿਹਾ ਵਾ। ਤੇ ਦੁੱਧ ਬਾਰੇ, ਦੁੱਧ ਮਿੱਤਰੋ, ਤੁਸੀਂ ਇੱਕ ਦਿਨ ਦਾ ਬੱਚਾ ਜੰਮੂਗਾ ਨਾ, ਤੁਸੀਂ ਉਹਨੂੰ ਵੀ ਦੁੱਧ ਦੇ ਸਕਦੇ ਆ। ਜਿਹੜੇ ਆ ਵੈਗਨ ਡਰਿੰਕਸ ਵਾ ਨਾ, ਇਹ ਨਹੀਂ ਦੇ ਸਕਦੇ ਇੱਕ ਦਿਨ ਦੇ ਬੱਚੇ ਨੂੰ। ਇਹਦੇ ਵਿੱਚ ਬੜੇ ਕੈਮੀਕਲ ਪਾਏ ਹੁੰਦੇ ਆ, ਜਿਹੜੇ ਤੁਹਾਡੇ ਸਰੀਰ ਲਈ ਬੜਾ ਨੁਕਸਾਨ ਕਰਦੇ ਆ। ਪਹਿਲੀਆਂ ਦੇ ਜ਼ਮਾਨਿਆਂ ਦੇ ਵਿੱਚ ਯਾਰ ਕੌਣ ਇਹ ਡਰਿੰਕਸ ਪੀਂਦਾ ਸੀ? ਆਹ ਹੁਣੇ ਆਏ ਆ। ਅੱਜ ਤੋਂ 100 ਸਾਲ ਪਹਿਲਾਂ ਕਿਹੜੇ ਡਰਿੰਕਸ ਪੀਂਦੇ ਸੀ ਇੱਦਾਂ ਦੇ? ਤੁਸੀਂ ਕਿਤੇ ਗੁੱਜਰ ਭਾਈਚਾਰਾ ਦੇਖਿਓ, ਜਿਹੜੇ ਖੇਤਾਂ 'ਚ ਰਹਿੰਦੇ ਆ, ਖੇਤਾਂ ਦੇ ਵਿੱਚ ਡੇਰੇ ਆ ਉਹਨਾਂ ਦੇ, ਗੁੱਜਰ ਭਾਈਚਾਰੇ ਆਪਣਾ, ਤੇ ਉਹਨਾਂ ਦੀਆਂ ਸਿਹਤਾਂ ਦੇਖਿਓ, ਉਹ ਦੁੱਧ ਹੀ ਪੀਂਦੇ ਆ। ਅਬ ਪੁਰਾਣੇ ਜ਼ਮਾਨੇ 'ਚ ਵੀ ਇੱਦਾਂ ਸੀ, ਘਰ ਦਾ ਦੁੱਧ ਹੋਣਾ, ਮੱਖਣ, ਦਹੀਂ, ਪਨੀਰ, ਘਰ ਦਾ ਦੁੱਧ, ਰੋਟੀ ਵੀ ਦੁੱਧ ਨਾਲ ਖਾ ਲੈਣੀ, ਸਾਰਾ ਕੁਝ ਦੁੱਧ 'ਚ ਹੀ, ਤੇ ਝੋਟਿਆਂ ਵਰਗੇ ਸੀਗੇ। ਅੱਜ ਕੱਲ੍ਹ ਦੇ ਗੁੱਜਰ ਭਾਈਚਾਰਾ ਵੀ ਦੇਖਿਓ ਕਿੱਦਾਂ ਐਨ ਲਾਲੀ ਚਮਕਦੀ ਚਿਹਰਿਆਂ ਤੇ ਉਹਨਾਂ ਦੇ, ਤੇ ਆਪਣੇ ਪੰਜਾਬੀਆਂ ਦੇ ਬੂਥੇ ਮੇਰੇ ਵਰਗਿਆਂ ਦੇ ਇੰਨੇ ਇੰਨੇ ਹੋ ਗਏ ਆ। ਕਾਹਤੇ? ਬਾਹਰਲੀਆਂ ਡਰਿੰਕਸ ਪੀ ਪੀ ਕੇ ਇੰਨੇ ਇੰਨੇ ਬੂਥੇ ਹੋ ਗਏ ਪੰਜਾਬੀਆਂ ਦੇ, ਪਤਾ ਹੀ ਨਹੀਂ ਹੁੰਦਾ ਕਿ ਇਹ ਪੰਜਾਬੀ ਆ। ਪੀਓ ਘਰ ਦਾ ਦੁੱਧ, ਘਿਓ ਪੀਓ, ਪਿਓਰ ਹੋਵੇ, ਪਰ ਪਿਓਰ ਹੋਵੇ। ਨਹੀਂ ਹੈਗਾ ਤੁਹਾਡੇ ਕੋਲ, ਲੈ ਲਓ, ਚੰਗੇ ਫਾਰਮਰ ਤੋਂ ਲੈ ਲਓ, ਪਿਓਰ ਹੋਵੇ। ਪੀ ਕੇ ਦੁੱਧ ਮਾਰੋ ਜਿੰਮਾਂ, ਕਰੋ ਕਸਰਤਾਂ, ਕੋਈ ਮਾੜਾ ਨਹੀਂ। ਪਰ ਸਾਡੇ ਕੂੜ ਪ੍ਰਚਾਰ ਹੀ ਦੁੱਧ ਬਾਰੇ ਹੋ ਰਿਹਾ ਵਾ ਜੀ, ਇੱਦਾਂ ਵਾ, ਦੁੱਧ ਫਲਾਨਾ ਮਾੜਾ, ਦੁੱਧ ਨਾਲ ਅਲਰਜੀ ਹੋ ਜਾਂਦੀ ਆ, ਡਾਕਟਰ ਵੀ ਕਈ ਉੱਦਾਂ ਦੇ ਆ, ਦੁੱਧ ਬੰਦ ਕਰ ਦਿਓ। ਮਿੱਤਰੋ, ਦੁੱਧ ਵਰਗਾ ਹੈ ਨਾ ਹੋਰ ਫੇਰ ਬਦਲ ਕੋਈ ਨਹੀਂ। ਦੁੱਧ, ਘਿਓ, ਪਨੀਰ, ਦਹੀਂ, ਲੱਸੀ, ਇਹਦੇ ਵਰਗਾ ਫੇਰ ਬਦਲ ਕੋਈ ਨਹੀਂ ਹੈਗਾ। ਸੋ ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ, ਨਹੀਂ ਚੰਗੀ ਲੱਗੀ ਤਾਂ ਛੱਡ ਦਿਓ ਦੇਖ ਕੇ।